ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਵਿਤਾ ਇੱਕ ਅਰਦਾਸ ਹੈ, ਇੱਕ ਦੁਆ ਜੋ ਦਿਲੋਂ ਨਿਕਲੀ ਹੈ। ਇਹ ਅਰਦਾਸ ਹੈ ਦੋ ਦੇਸ਼ਾਂ ਲਈ, ਹਿੰਦ ਅਤੇ ਪਾਕ। ਉਹ ਦੋ ਦੇਸ਼ ਜਿਨ੍ਹਾਂ ਦੀਆਂ ਜੁੜੀਆਂ ਤਕਦੀਰਾਂ ਨੇ ਬੜਾ ਕੁਝ ਸਾਂਝਾ ਕੀਤਾ। ਇਹ ਕਵਿਤਾ ਰੱਬ ਕੋਲ ਅਰਦਾਸ ਕਰਦੀ ਹੈ ਕਿ ਬੇਕਸੂਰਾਂ ਦੇ ਅਸ਼ਕਾਂ ਨੂੰ ਰੋਕ ਲੈ, ਨਫ਼ਰਤ ਦੇ ਅੰਗਾਰਿਆਂ ਨੂੰ ਠੰਡਾ ਕਰ ਦੇ। ਆਓ, ਰੂਹ ਨੂੰ ਝੰਜੋੜ ਦੇਣ ਵਾਲੀ ਇਹ ਕਵਿਤਾ ਸੁਣੀਏ, ਜੋ ਸਿਰਫ਼ ਲਫ਼ਜ਼ ਨਹੀਂ, ਸੱਚੀਆਂ ਦੁਆਵਾਂ ਹਨ। ਅਰਦਾਸ ਹਿੰਦ ਅਤੇ ਪਾਕ ਲਈ। ਹੇ ਪਰਮਾਤਮਾ, ਸੁੱਖ ਰੱਖੀਂ ਇੱਧਰ ਵੀ ਤੇ ਉੱਧਰ ਵੀ। ਵਸਦੇ ਸਭ ਇਨਸਾਨ ਹੀ ਨੇ, ਇੱਧਰ ਵੀ ਤੇ ਉੱਧਰ ਵੀ। ਭਾਵੇਂ ਪਾਕ ਏ, ਭਾਵੇਂ ਹਿੰਦ ਏ, ਵਸਦੀ ਤਾਂ ਵਿੱਚ ਜਾਨ ਹੀ ਏ, ਇੱਧਰ ਵੀ ਤੇ ਉੱਧਰ ਵੀ। ਸੁਮੱਤ ਬਖ਼ਸ਼ ਹੈਵਾਨਾਂ ਨੂੰ, ਜੋ ਕਰਦੇ ਤੰਗ ਇਨਸਾਨਾਂ ਨੂੰ, ਇੱਧਰ ਵੀ ਤੇ ਉੱਧਰ ਵੀ। ਪਹਿਲਾਂ ਤਾਂ ਇਨਸਾਨ ਹੀ ਆਂ, ਹਿੰਦੂ ਮੁਸਲਿਮ ਬਾਅਦ 'ਚ ਹਾਂ। ਆ ਜਾ ਬਣ ਕੇ ਰਾਖਾ ਬੇਦੋਸ਼ਾਂ ਦਾ, ਇੱਧਰ ਵੀ ਤੇ ਉੱਧਰ ਵੀ। ਰੂਹ ਤਾਂ ਸਭ ਦੀ ਇੱਕੋ ਜਿਹੀ ਏ, ਖੂਨ ਵੀ ਸਭ ਦਾ ਇੱਕੋ ਰੰਗ। ਪਿਆਰ ਸਿਖਾ ਦੇ, ਪਿਆਰ ਵਰਤਾ ਦੇ, ਇੱਧਰ ਵੀ ਤੇ ਉੱਧਰ ਵੀ। ਦੋਵੇਂ ਘਰ ਇਹ ਆਪਣੇ ਹੀ ਨੇ, ਆਪਣੇ ਹੀ ਨੇ ਭੈਣ ਭਰਾ। ਸਭ 'ਤੇ ਨਜ਼ਰ ਮਿਹਰ ਦੀ ਕਰ ਦੇ, ਸਭ ਨੂੰ ਰੱਖੀਂ ਵਿੱਚ ਪਨਾਹ। ਸਭ 'ਤੇ ਨਜ਼ਰ ਮਿਹਰ ਦੀ ਕਰ ਦੇ, ਸਭ ਨੂੰ ਰੱਖੀਂ ਵਿੱਚ ਪਨਾਹ। ਬੇਸ਼ੱਕ ਆਈਏ ਜਾਈਏ ਨਾ, ਬੋਲੀਏ ਅਤੇ ਬੁਲਾਈਏ ਨਾ, ਪਰ ਜਿਊਣ ਦਾ, ਵਸਣ ਦਾ, ਖੇਡਣ ਅਤੇ ਹੱਸਣ ਦਾ, ਹੇ ਪਰਮਾਤਮਾ, ਸਭ ਨੂੰ ਵਰ ਦੇ, ਇੱਧਰ ਵੀ ਤੇ ਉੱਧਰ ਵੀ। ਹੇ ਪਰਮਾਤਮਾ, ਸੁੱਖ ਰੱਖੀਂ ਇੱਧਰ ਵੀ ਤੇ ਉੱਧਰ ਵੀ। ਹੇ ਵਾਹਿਗੁਰੂ, ਸੁੱਖ ਰੱਖੀਂ ਇੱਧਰ ਵੀ ਤੇ ਉੱਧਰ ਵੀ। ਸ਼ੁਕਰੀਆ। ਤੁਹਾਨੂੰ ਇਹ ਕਵਿਤਾ ਕਿੰਜ ਲੱਗੀ ਜੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੀ ਹਾਂ ਛੇਤੀ ਹੀ ਇੱਕ ਹੋਰ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਦੇ ਲਈ ਰੱਬ ਰਾਖਾ।